ਕਿਸੇ ਵੇਲੇ Chhatbeerh ਦੇ ਵਿੱਚ ਸ਼ਿਕਾਰਗਾਹ ਹੁੰਦੀ ਸੀ ਇਹ, ਤੇ ਇੱਥੇ ਜੂ ਬਣਿਆ ਤੇ ਇੱਥੇ ਕਾਇਆ ਕਲਪ ਪੂਰੀ ਚੇਂਜ ਹੋ ਚੁੱਕੀ ਹੈ। Navjot Singh Sidhu Tourism ਮੰਤਰੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਿੱਧੂ ਸਾਹਿਬ, ਕੀ ਕੁਝ ਚੇਂਜਸ ਤੁਹਾਨੂੰ ਇੱਥੇ ਦੇਖਣ ਨੂੰ ਮਿਲਿਆ? ਪਹਿਲਾਂ ਕੀ ਕੁਝ ਸੀਗਾ ਇੱਥੇ?
ਛੱਤ ਪਿੰਡ ਦੇ ਨਾਲ ਜਿਹੜਾ ਬੀੜ ਸੀ, ਉਹਨੂੰ Chhatbeerh ਕਹਿੰਦੇ ਸੀਗੇ। ਸੱਤਰ ਦੇ ਵਿੱਚ ਇਹ ਸ਼ਿਕਾਰਗਾਹ ਸੀ, ਫਿਰ ਉਸ ਤੋਂ ਬਾਅਦ ਇਹਨੂੰ ਜ਼ੂ ਬਣਾਇਆ। ਅੱਜ ਇਹ ਟੌਪ ਨੌਂ ਜ਼ੂਸ ਦੇ ਵਿੱਚ ਨੰਬਰ ਇੱਕ ਜਾਂ ਨੰਬਰ ਦੋ ਦੇ ਵਿੱਚ ਹੋਊਗਾ, ਕਿਉਂਕਿ ਮੈਸੂਰ ਦਾ ਜ਼ੂ ਰੇਟਡ ਹੈਗਾ ਜਿਹੜਾ ਗੂਗਲ ਦੇ ਉੱਤੇ, ਔਰ ਉਹ ਸੈਲਾਨੀ ਰੇਟ ਕਰਦੇ ਆ, ਉਹ ਹੈਗਾ ਚਾਰ ਤੇ ਸਾਡੇ ਵਾਲਾ ਹੈਗਾ ਚਾਰ ਪੁਆਇੰਟ ਦੋ ਜਿਹੜਾ Chhatbeerh ਹੈ। ਅੱਠ ਕਰੋੜ ਰੁਪਈਆ ਕੈਪਟਨ ਸਾਹਿਬ ਦੇ ਨਿਰਦੇਸ਼ ਦੇ ਨਾਲ ਅਸੀਂ ਇੱਥੇ ਲਾਇਆ ਸੀਗਾ ਫਰੋਮ Tourism, ਤੇ ਪੰਜ ਲੱਖ ਤੋਂ ਅੱਠ ਲੱਖ ਸੈਲਾਨੀ ਹੋ ਗਏ ਆ ਦੋ ਸਾਲਾਂ ਦੇ ਵਿੱਚ। ਮਤਲਬ ਸੱਠ ਪਰਸੈਂਟ ਲੋਕ ਇੱਥੇ ਆਦੇ। ਆਹ ਗੇਟ ਅਸੀਂ ਬਣਾਇਆ, ਆਹ ਫੂਡ ਕੋਰਟ ਬਣਾਇਆ, Lake ਦੀ ਵਾਟਰਪ੍ਰੂਫਿੰਗ ਪ੍ਰੋਪਰ ਕੀਤੀ ਹੈ, ਜਿੰਨੀਆਂ ਸੜਕਾਂ ਨੇ ਉਹਨਾਂ ਦੀ ਕਾਰਪਟਿੰਗ ਕੀਤੀ ਹੈ, ਤੇ ਇੱਕ ਚਿੜੀਆਂ ਦੇ ਵਾਸਤੇ ਇੱਕ ਪੇੜ ਬਣਵਾਇਆ ਸਪੈਸ਼ਲ। ਹੋਰ ਬਹੁਤ ਕੁਝ ਇੱਥੇ ਕੀਤਾ। ਕੋਈ ਦਸ ਰੈਸਟਿੰਗ ਪਲੇਸਿਸ ਬਣਵਾਈਆਂ ਨੇ ਜਿਹੜੇ ਇੱਥੇ ਯਾਤਰੂ ਆਉਂਦੇ ਆ। ਤੇ ਹੁਣ ਮੈਂ ਦੋ ਟਾਈਗਰ ਅਡਾਪਟ ਕੀਤੇ ਇੱਥੇ। ਤੁਸੀਂ ਜਾਨਵਰ ਨੂੰ ਅਡਾਪਟ ਕਰ ਸਕਦੇ ਹੋ ਵਰਲਡ ਓਵਰ, ਮਤਲਬ ਦੋ ਲੱਖ ਰੁਪਏ ਦੇਣੇ ਪੈਂਦੇ ਤੁਹਾਨੂੰ ਇੱਕ ਜਾਨਵਰ ਨੂੰ ਅਡਾਪਟ ਕਰਨ ਲਈ, ਅੱਡ ਅੱਡ ਰੇਟਸ ਨੇ। ਤੇ ਮੈਂ ਦੋ ਟਾਈਗਰ ਅਡਾਪਟ ਕੀਤੇ ਆ ਤੇ ਚਾਰ ਲੱਖ ਰੁਪਈਆ ਮੈਂ ਸਾਲ ਦਾ ਇਹਨਾਂ ਨੂੰ ਦਊਂਗਾ, ਇੱਕ ਸਾਲ ਲਈ ਮੈਂ ਅਡਾਪਟ ਕੀਤੇ ਆ। ਤੇ ਉਹਦੇ ਨਾਲ ਨਾਲ ਮੈਂ ਇਹਨਾਂ ਨੂੰ ਇਹ ਪ੍ਰੋਮਿਸ ਕੀਤਾ ਹੈ ਕਿ ਅਸੀਂ ਇੱਥੇ ਮੱਛੀਆਂ ਦਾ ਐਕੁਏਰੀਅਮ ਇੱਕ ਪੰਜ ਕਰੋੜ ਦੀ ਲਾਗਤ ਦੇ ਨਾਲ, ਇਹ ਅੱਠ ਕਰੋੜ ਦੇ ਰਿਜ਼ਲਟ ਨਾਲ ਇੰਨਾ, ਆਹ ਸਾਹਮਣੇ ਫੂਡ ਕੋਰਟ ਹੈ ਤੇ ਇੱਕ ਇੰਟੀਗ੍ਰੇਸ਼ਨ ਸੈਂਟਰ ਸੀ ਪਿੱਛੇ। ਅਸੀਂ ਇੰਨੇ ਇੰਪ੍ਰੈਸ ਹੋਏ ਹਾਂ ਕਿ ਮੈਂ ਇੱਕ ਐਕੁਏਰੀਅਮ ਇਹਨਾਂ ਨੂੰ ਵਾਅਦਾ ਕਰਕੇ ਚੱਲਿਆ ਜਿੱਥੇ ਵਰਲਡ ਦੀਆਂ ਬਹੁਤ ਵਧੀਆ ਵਧੀਆ ਮੱਛੀਆਂ ਸੈਲਾਨੀ ਦੇਖ ਸਕਣ। ਪੰਜ ਕਰੋੜ ਦੀ ਲਾਗਤ, ਪੰਜ ਕਰੋੜ ਲੱਗੇ, ਦਸ ਕਰੋੜ ਲੱਗੇ, ਅਸੀਂ ਵਰਲਡ ਕਲਾਸ ਇੱਕ ਐਕੁਏਰੀਅਮ Chhatbeerh ਦੇ ਨਾਲ ਅਟੈਚ ਕਰ ਦਿਆਂਗੇ। ਤੇ ਇਹ ਬੱਸ ਦਾ ਉਦਘਾਟਨ ਕੀਤਾ ਇਹ ਸਾਡੇ ਡਾਇਰੈਕਟਰ ਸਾਹਿਬ ਔਰ ਸਾਡੇ ਸੈਕਟਰੀ ਸਾਹਿਬ ਵਿਕਾਸ ਪ੍ਰਤਾਪ ਜੀ ਔਰ ਜੱਗੀ ਜੀ, ਇਹ ਉਹਨਾਂ ਦਾ ਬ੍ਰੇਨ ਚਾਈਲਡ ਹੈ। ਇਹ ਨੌਂ ਲੱਖ ਦੀ ਬੱਸ ਬਣੀ ਹੈ, ਲੇਕਿਨ ਇਹ ਨੌਂ ਕਰੋੜ ਦੀ ਪਬਲਿਸਿਟੀ ਦਿੰਦੀ ਹੈ। ਜਿੱਥੇ ਵੀ ਕੋਈ ਮੇਲਾ ਲੱਗਦਾ, ਲੱਖ ਬੰਦਾ ਇਕੱਠਾ ਹੁੰਦਾ, ਪੰਜਾਹ ਹਜ਼ਾਰ ਬੰਦਾ ਇਕੱਠਾ, ਅਸੀਂ ਪਾਰਕਿੰਗ 'ਚ ਬੱਸ ਖੜੀ ਕਰ ਦਿਆ ਕਰਨੀ ਹੈ। ਇਹ ਜਿਹੀਆਂ ਦੋ ਕੁ ਬੱਸਾਂ ਅਸੀਂ ਹੋਰ ਬਣਾਵਾਂਗੇ ਤਾਂ ਕਿ ਪੰਜਾਬ ਦੇ ਵਿੱਚ ਇਹ ਪਤਾ ਲੱਗੇ, ਆਹ ਦੇਖੋ ਤੁਸੀਂ ਵੀ ਆਹ ਜਿਹੜੀਆਂ ਮੇਨ ਮੇਨ ਥਾਵਾਂ ਨੇ ਉਹ ਇਹਦੇ ਵਿੱਚ ਹੈਗੀਆਂ ਨੇ। ਔਰ ਅਸੀਂ ਪੈਂਤੀ ਸਾਈਟਸ ਕੱਢੀਆਂ ਨੇ Tourism ਦੀਆਂ, ਵੀਹ ਅੰਮ੍ਰਿਤਸਰ ਨਾਲ ਅਟੈਚ ਕੀਤੀਆਂ ਨੇ, ਪੰਦਰਾਂ ਮੋਹਾਲੀ ਵਾਲੇ ਏਅਰਪੋਰਟ ਨਾਲ ਅਟੈਚ ਕੀਤੀਆਂ ਨੇ। ਇੱਥੇ ਜਿਹੜੇ ਵੀ ਲੋਕ ਆਉਂਦੇ ਆ, ਸਵਾ ਲੱਖ ਲੋਕ ਅੰਮ੍ਰਿਤਸਰ ਆਉਂਦੇ ਆ, ਉਹ ਇੱਕ ਦਿਨ ਦਾ ਠਹਿਰਨ ਦਾ ਉਹਨਾਂ ਦਾ ਪ੍ਰੋਗਰਾਮ, ਦੋ ਦਿਨ ਦਾ, ਤਿੰਨ ਦਿਨ ਦਾ, ਪੰਜ ਦਿਨਾਂ ਦਾ ਟ੍ਰਿਪ, ਇਹਨੂੰ ਅਸੀਂ ਐਡਵਰਟਾਈਜ਼ ਕਰ ਰਹੇ ਹਾਂ। ਔਰ ਉਹਨਾਂ ਜਗ੍ਹਾ ਦੇ ਉੱਤੇ bathrooms, amenities, facilities, air conditioning, ਇਹ ਸਾਰਾ ਕੁਝ ਕਰਕੇ ਫੈਸਿਲਿਟੀ ਦਿਆਂਗੇ। ਇਹ ਬ੍ਰਾਂਡ ਪੰਜਾਬ ਹੈ ਜਿਹਨੇ ਜਿਹਨੇ
ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਹੈ ਉਹਨੂੰ ਸੁਧਾਰਨ ਦੇ ਲਈ ਜੂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸਪੋਟ ਹੈਗੇ ਜਿਨ੍ਹਾਂ ਨੂੰ ਕਵਰ ਕਰੋ?
ਮੈਂ ਕਿਹਾ ਜਿੰਨੇ ਵੀ ਨੇ ਜਿੰਨੇ ਵੀ ਨੇ, ਮਤਲਬ ਤੁਸੀਂ ਸੋਚੋ ਕਿ ਇੱਕ ਲੱਖ ਚੋਂ ਜੇ ਪੰਜਾਹ ਹਜ਼ਾਰ ਬੰਦਾ ਵੀ ਰਾਤ ਰਹਿ ਕੇ ਜਾਵੇ ਤੇ ਇਨਡਾਇਰੈਕਟਲੀ ਇਕਨੋਮੀ ਨੂੰ ਕਿੰਨਾ ਬੈਨੀਫਿਟ ਦਿੰਦਾ। ਦਸ ਪਰਸੈਂਟ ਜੀ ਡੀ ਪੀ ਹਿੰਦੁਸਤਾਨ ਦੀ Tourism ਤੋਂ ਆਉਂਦੀ ਹੈ, ਸਵਿਟਜ਼ਰਲੈਂਡ ਦੀ ਚਾਲੀ ਪਰਸੈਂਟ, ਥਾਈਲੈਂਡ ਦੀ ਪੰਜਾਹ ਪਰਸੈਂਟ, ਤੀਹ ਪਰਸੈਂਟ ਸ੍ਰੀਲੰਕਾ ਦੀ, ਤੇ ਮੈਂ ਸਮਝਦਾ ਪੰਜਾਬ ਦੀ ਪੰਦਰਾਂ ਤੋਂ ਵੀਹ ਪਰਸੈਂਟ ਆ ਸਕਦੀ ਹੈ। ਇਕੱਲਾ Tourism ਪੰਜਾਬ ਨੂੰ ਖੜਾ ਕਰ ਸਕਦਾ। ਇਹਨੂੰ ਖੁੱਡੇ ਲਾਈਨ ਡਿਪਾਰਟਮੈਂਟ ਕਹਿੰਦੇ, ਲੇਕਿਨ ਇਹਦਾ ਪੋਟੈਂਸ਼ੀਅਲ ਅਨਲੌਕ ਕੀਤਾ ਕੈਪਟਨ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਨਾਲ, ਔਰ ਜਿੱਦਨ ਪੰਜ ਸਾਲ ਮੁਕੰਮਲ ਹੋਣਗੇ ਤੁਸੀਂ ਆਪ ਦੇਖੋਗੇ ਤਿੰਨ ਸੌ ਕਰੋੜ ਐਤਕੀ ਲੱਗਿਆ ਤੇ ਅਗਲੇ ਸਾਲ ਬਾਰਾਂ ਸੌ ਕਰੋੜ ਲਾਉਣ ਦਾ ਅਸੀਂ ਸੋਚ ਰਹੇ ਹਾਂ। ਵੱਡੇ ਦੋ ਢਾਈ ਢਾਈ ਸੌ ਕਰੋੜ ਦੇ ਮਿਊਜ਼ੀਅਮ ਬਣਨਗੇ ਜਿੱਥੇ ਆਰਟੀਫੈਕਟਸ ਡਿਸਪਲੇ ਹੋਣਗੇ। ਬਾਕੀ ਸਾਰੀਆਂ ਥਾਵਾਂ ਦੇ ਉੱਤੇ ਪਾਣੀ ਜਿਹੜੇ ਜਿਹੜਾ ਸਾਡਾ ਹਰੀਕੇ ਦਾ ਨੱਬੇ ਕਿਲੋਮੀਟਰ ਦਾ ਪਾਣੀ ਹੈ, ਉੱਥੇ ਨੱਬੇ ਹਜ਼ਾਰ ਬਰਡਸ ਆਉਂਦੇ ਆ। ਜਿਹੜੀ ਸੈਂਚੁਰੀ ਇੰਡੀਆ ਦੀ ਨੰਬਰ ਵਨ, ਉੱਥੇ ਸੋਲਾਂ ਹਜ਼ਾਰ ਜਾਂਦੇ ਆ। ਭਰਤਪੁਰ ਸੈਂਚੁਰੀ ਉਹਨੂੰ ਨੰਬਰ ਵਨ ਕਹਿੰਦੇ, ਇੱਥੇ ਸਤਾਨਵੇਂ ਹਜ਼ਾਰ ਆਉਂਦੇ ਆ। ਉੱਥੇ ਸ਼ਿਕਾਰੇ ਚਲਾਉਣੇ ਆ, ਉੱਥੇ ਰੈਸਟੋਰੈਂਟਸ ਬਣਾ ਰਹੇ ਆ, ਉੱਥੇ ਹੋਟਲਸ ਬਣਾ ਰਹੇ ਆ ਪਾਣੀ ਦੇ ਉੱਤੇ, ਸਮਝੇ ਨਹੀਂ? ਔਰ ਰੋਇੰਗ, ਕਨੂਇੰਗ ਔਰ ਰਾਫਟਿੰਗ ਤੇ ਪੈਰਾਸੇਲਿੰਗ, ਇਹ ਸਾਰੀਆਂ ਚੀਜ਼ਾਂ ਅਸੀਂ ਬਿਆਸ ਤੇ ਸਤਲੁਜ ਦਰਿਆ ਦੇ ਵਿੱਚ ਲਿਆਉਣ ਦੀ ਸੋਚ ਰਹੇ ਹਾਂ। ਵੱਡਾ ਤਿੰਨ ਚਾਰ ਸੌ ਕਰੋੜ ਦਾ, ਮੈਂ ਕਹਿੰਦਾ ਇਹਦਾ ਕੋਈ ਅੰਤ ਹੀ ਨਹੀਂ।
ਕਿੰਨਾ ਕੁ ਰੈਵਨਿਊ ਜਨਰੇਟ ਹੋਏਗਾ ਇਸ ਦੇ?
ਜਿਸ ਤਰ੍ਹਾਂ ਜਿਹੜੀ ਜਿਹੜੀ ਸਾਡੀ ਆਊਟਡੋਰ ਐਡਵਰਟਾਈਜ਼ਿੰਗ ਪਾਲਿਸੀ ਹੈ, ਅਠਾਰਾਂ ਕਰੋੜ ਆਉਂਦੇ ਸੀ ਤੇ ਹੁਣ ਇੱਕ ਸ਼ਹਿਰ ਦੇ ਵਿੱਚੋਂ ਬੱਤੀ ਕਰੋੜ ਰੁਪਈਆ ਆਇਆ, ਸਮਝਦੇ ਹੋ? ਇਸੇ ਤਰ੍ਹਾਂ ਇਹ ਪੌਂ ਬਾਰਾਂ ਹੋ ਜਾਣੀ। ਓਕੇ।
ਇਹ ਸੀ ਸਾਡੇ ਨਾਲ Navjot Singh Sidhu, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੰਜਾਬ ਨੂੰ ਆਰਥਿਕ ਸਥਿਤੀ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਇਹਨਾਂ ਵੱਲੋਂ ਜਿੰਨੇ ਵੀ Tourism Tourism ਸਪੋਟ ਨੇ ਉਹਨਾਂ ਨੂੰ ਹੋਰ ਵਧਾਇਆ ਜਾਏਗਾ ਤੇ ਪੰਜਾਬ ਦਾ ਜੋ ਆਰਥਿਕ ਸਥਿਤੀ ਹੈ, ਜੋ ਵਿੱਤੀ ਘਾਟਾ ਉਹਨਾਂ ਨੂੰ ਹੁੰਦਾ, ਉਸ ਤੋਂ ਇਹਨਾਂ ਨੂੰ ਉੱਪਰ ਉਠਾਇਆ ਜਾਏਗਾ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਵਿਗਿਆਪਨ ਜਿਹੜੇ ਦਿੱਤੇ ਜਾਂਦੇ ਸੀਗੇ, ਉਸ ਨੂੰ ਲੈ ਕੇ ਵੀ ਇੱਕ ਸ਼ਹਿਰ ਦਾ ਜਿਹੜਾ ਐਡਵਰਟਾਈਜ਼ਮੈਂਟ ਦਾ ਪੈਸਾ ਸਰਕਾਰ ਨੂੰ ਕਾਫੀ ਜ਼ਿਆਦਾ ਆਇਆ। ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਇਹ ਬੱਸ ਜਿਹੜੀ ਹੈਗੀ ਹੈ, ਜਿੱਥੇ ਵੀ ਮੇਲੇ ਜਾਂ ਜਿੱਥੇ ਵੀ ਯਾਤਰੀ ਆਣਗੇ ਉਹ ਦੇਖ ਸਕਣਗੇ ਕਿ ਪੰਜਾਬ ਦਾ ਜੋ ਕਲਚਰ ਹੈ, ਜੋ ਐਨ ਆਰ ਆਈ ਬਾਹਰ ਬੈਠੇ ਨੇ ਉਹ ਮੇਲਿਆਂ ਦੇ ਵਿੱਚ ਜਿੱਦਾਂ ਆਣਗੇ, ਉਹਨਾਂ ਨੂੰ ਪੂਰੇ ਪੰਜਾਬ ਦਾ ਕਲਚਰ ਤੇ ਹਰ ਇੱਕ ਚੀਜ਼ ਦੀ ਜਾਣਕਾਰੀ ਇਹ Tourism ਡਿਪਾਰਟਮੈਂਟ ਦੇ ਵੱਲੋਂ ਜਿਹੜੀ ਇਹ ਇੱਕ ਅੱਜ ਬੱਸ ਦਾ ਉਦਘਾਟਨ Navjot Singh Sidhu ਵੱਲੋਂ ਕੀਤਾ ਗਿਆ, ਤੇ ਹੋਰ ਦੋ ਤਿੰਨ ਬੱਸਾਂ ਜਿਹੜੀਆਂ ਹੈਗੀਆਂ ਨੇ ਉਹ ਹੋਰ ਵੀ Tourism ਡਿਪਾਰਟਮੈਂਟ ਵਿਭਾਗ ਲੈ ਕੇ ਆਏਗਾ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਵਿਰਾਸਤ ਬਾਰੇ ਜਾਣੂ ਕਰਵਾਇਆ ਜਾ ਸਕੇ। ਤੇ ਜੇਕਰ ਗੱਲ ਕਰੀਏ Chhatbeerh ਜੂ ਦੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਐਂਟਰੀ ਪੁਆਇੰਟ ਪੂਰਾ ਕਾਇਆ ਕਲਪ ਜਿਹੜਾ ਹੈਗਾ Navjot Singh Sidhu ਵੱਲੋਂ, ਉਹਨਾਂ ਦੇ ਵਿਭਾਗ ਵੱਲੋਂ ਤੇ ਉਹਨਾਂ ਦੇ ਡਿਪਾਰਟਮੈਂਟ ਦੇ ਵਿੱਚ ਜੋ ਕੰਮ ਕਰਦੇ ਨੇ ਉਹਨਾਂ ਵੱਲੋਂ ਪੂਰਾ ਚੇਂਜ ਕਰ ਦਿੱਤਾ ਗਿਆ। ਤੇ ਇੱਥੇ ਇੱਕ ਫੂਡ ਕੋਰਟ ਵੀ ਬਣਾਇਆ ਜਾ ਰਿਹਾ ਹੈ, ਜੋ ਵੀ ਇੱਥੇ ਆਣਗੇ ਦੇਖਣ ਜੂ ਦੇ ਵਿੱਚ, ਉਹਨਾਂ ਨੂੰ ਖਾਣ ਪੀਣ ਦੇ ਲਈ ਤੇ ਰਹਿਣ ਦੇ ਲਈ ਪੂਰਾ ਇੰਤਜ਼ਾਮ ਜੋ ਹੈ ਉਹ ਕੀਤਾ ਗਿਆ। ਤੇ ਇਸ ਬੱਸ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਾਊਂਡ ਵਿਜ਼ੂਅਲ ਤੇ ਐਲ ਈ ਡੀ ਲੱਗੀ ਹੋਈ ਹੈ, ਜਿਸ ਦੇ ਵਿੱਚ ਪੂਰਾ ਜਿਹੜੇ ਵੀ ਮੇਲੇ ਦੇ ਵਿੱਚ ਜਾਂ ਜਿੱਥੇ ਵੀ ਸਪੋਰਟ ਤੇ ਇਹ ਬੱਸ ਜਾਏਗੀ ਉਸ ਬਾਰੇ ਪੂਰਾ ਦੱਸਿਆ ਜਾਏਗਾ।
Every stone and every wall of Punjab has a tale to tell.
ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਬੱਸ ਪੂਰੇ ਪੰਜਾਬ ਦੇ ਵਿੱਚ ਜਾਏਗੀ। ਤੇ ਨਾਲ ਹੀ Navjot Singh Sidhu ਨੇ ਕਈ ਵੱਡੇ ਐਲਾਨ ਵੀ ਕੀਤੇ ਨੇ ਤੇ ਨਾਲ ਹੀ ਉਹਨਾਂ ਨੇ ਐਲਾਨ ਇੱਕ ਇਹ ਵੀ ਕੀਤਾ ਕਿ ਉਹ Navjot Singh Sidhu ਇੱਥੇ ਇੱਕ ਅਕਵੇਰੀਅਮ ਬਣਾਉਣਗੇ ਤੇ ਉਸ ਦੇ ਲਈ ਉਹਨਾਂ ਨੇ ਪੈਸੇ ਦੇਣ ਦੀ ਵੀ ਗੱਲ ਕਹੀ ਹੈ।
Witness the resurrection of history as you move from one monument to the other. Hospitality, splendor, discipline, and sacrifice.
ਤੇ ਨਾਲ ਹੀ Navjot Singh Sidhu ਅੱਜ ਪੂਰਾ ਦਿਨ ਜਿਹੜਾ ਹੈਗਾ ਉਹਨਾਂ ਨੇ ਇੱਥੇ ਜੂ ਦੇ ਵਿੱਚ ਬਿਤਾਇਆ ਹੈਗਾ ਤੇ ਨਾਲ ਹੀ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ Punjab ਦੇ ਵਿੱਚ ਜਿਹੜੇ ਪੰਛੀ ਅਲੋਪ ਹੋ ਚੁੱਕੇ ਨੇ ਉਹ ਇਸ ਜੂ ਦੇ ਵਿੱਚ ਲਿਆਂਦੇ ਗਏ ਨੇ।
You name the virtue, and you shall find its profound presence in this land of gurus, saints,
ਜੂ ਦੀ ਆਊਟਪੁੱਟ ਜਿਹੜੀ ਹੈਗੀ ਆ ਉਹ ਕਾਫੀ ਵਧੀਆ ਨਿਕਲੀ ਹੈ, ਜਿਸ ਦੇ ਚੱਲਦਿਆਂ Navjot Singh Sidhu ਨੇ ਰੇਂਜ ਆਫੀਸਰ ਨੂੰ ਅੱਜ ਸ਼ਾਬਾਸ਼ੀ ਵੀ ਦਿੱਤੀ ਹੈ।
the brave kings, and the extraordinary people. In case you are a foodie, this is just the place for you.
cameraman Jasbir Malik ਦੇ ਨਾਲ ਵਰੁਣ Bhatt, Chhatbeerh, Mohali.
Other than being tasty.